ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਜੀ ਦੇ ਮੋਹਰਕ ਵਚਨ ਨੇ, ਆਪਾਂ ਸਾਰੇ ਬੱਚਿਆਂ ਸਮੇਤ ਪੜ੍ਹਦੇ ਹਾਂ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਣ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਣ। ਜਿਹੜੇ ਗੁਰੂ ਦੀਆਂ ਕਥਾ ਕਹਾਣੀਆਂ ਸਾਖੀਆਂ ਹੁੰਦੀਆਂ ਨੇ, ਉਹ ਪੁੱਤਰਾਂ ਨੂੰ ਸੁਪੁੱਤਰ ਬਣਾ ਦਿੰਦੀਆਂ ਨੇ। ਸੋ ਆਓ ਆਪਾਂ ਅਰਦਾਸ ਦੇ ਵਿੱਚ ਪੜ੍ਹਦੇ ਹਾਂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਚਰਖੜੀਆਂ ਤੇ ਚੜ੍ਹੇ, ਬੰਦ ਬੰਦ ਕਟਵਾਏ, ਪੁੱਠੀਆਂ ਖੱਲਾਂ ਲੁਹਾਈਆਂ। ਉਹ ਜਿਹੜੀਆਂ ਪੁੱਠਾਂ ਪੁੱਠੀਆਂ ਖੱਲਾਂ ਲੁਹਾਈਆਂ ਨੇ, ਆਪਾਂ ਜਾਣੀਏ ਕਿ ਉਹ ਪੁੱਠੀ ਖੱਲ ਕਿਹਦੀ ਲਹੀ ਸੀ, ਕਿਹਨੇ ਲਹਾਈ ਸੀ। ਤੇ ਗੁਰੂ ਪਿਆਰੇ ਬੱਚਿਓ, ਇਹ ਨਾ ਸਤਾਰਾਂ ਸੌ ਤਰਵੰਜਾ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਸਰਹੰਦ ਨੂੰ ਜਿੱਤਿਆ। ਸਰਹੰਦ ਨੂੰ ਜਿੱਤ ਕਰਕੇ ਉੱਥੋਂ ਦਾ ਹਾਕਮ ਲਾ ਦਿੱਤਾ ਅਬਦੁੱਲ ਸਮੁੰਦ ਖਾਂ, ਤੇ ਉਹ ਹਾਕਮ ਸਰਹੰਦ ਤੋਂ ਚਾਲੇ ਪਾ ਕਰਕੇ ਪਟਿਆਲੇ ਆ ਰਿਹਾ ਸੀ। ਤਾਂ ਰਸਤੇ ਵਿੱਚ ਕਹਿੰਦਾ ਵੀ ਇੱਥੇ ਕੋਈ ਸਿੱਖ ਲੱਭੋ ਜਿਹੜਾ ਮੇਰਾ ਹੁੱਕੇ ਪਾਣੀ ਵਾਲੀ ਗਠੜੀ ਚੱਕੇ, ਹੁੱਕੇ ਵਾਲੀ ਗਠੜੀ ਚੱਕੇ। ਤਾਂ ਜਿਸ ਵਕਤ ਉਹ ਮੁਗਲ ਮਾਜਰਾ ਪਿੰਡ, ਉਸ ਵਕਤ ਅੱਜ ਉਸ ਪਿੰਡ ਦਾ ਨਾਮ ਵਾਰਨਾ ਹੈ, ਉਸ ਵਕਤ ਉਸ ਪਿੰਡ ਦਾ ਨਾਮ ਮੁਗਲ ਮਾਜਰਾ ਸੀ। ਮੁਗਲ ਮਾਜਰੇ ਦੇ ਨੇੜੇ ਪਹੁੰਚਦਾ ਹੈ ਤਾਂ ਇੱਕ ਗੁਰੂ ਦਾ ਸਿੱਖ ਖੂਹ ਦੇ ਉੱਤੇ ਇਸ਼ਨਾਨ ਪਾਣੀ ਕਰ ਰਿਹਾ ਸੀ। ਇਸ਼ਨਾਨ ਪਾਣੀ ਕਰਦੇ ਨੂੰ ਕਹਿੰਦਾ ਕਿ ਸਾਡੇ ਹਾਕਮ ਆ ਰਹੇ ਨੇ ਅਬਦੁੱਲ ਸਮੁੰਦ ਖਾਂ, ਤੇ ਉਹਦਾ ਸਮਾਨ ਚੱਕਣਾ ਹੈ। ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਚੱਕ ਲਵਾਂਗਾ। ਤੇ ਜੈ ਸਿੰਘ ਜੀ ਚਲੇ ਜਾਂਦੇ ਨੇ ਸਮਾਨ ਚੱਕਣ ਵਾਸਤੇ। ਤੇ ਜਦੋਂ ਉਹ ਗਠੜੀ ਨੂੰ ਵੇਖਦਾ ਹੈ, ਗਠੜੀ ਵਿੱਚ ਪੁੱਛਦਾ ਹੈ ਇਹਦੇ ਵਿੱਚ ਕੀ ਹੈ? ਉਹ ਕਹਿੰਦਾ ਜੀ ਇਹਦੇ ਵਿੱਚ ਇਹਦਾ ਹੁੱਕਾ ਪਾਣੀ ਹੈ। ਹੁੱਕਾ ਜੋ ਮੁਸਲਮਾਨ ਪੀਂਦੇ ਨੇ, ਤੰਬਾਕੂ ਵਰਤਦੇ ਨੇ, ਤੇ ਕਹਿੰਦੇ ਇਹਦੇ ਵਿੱਚ ਹੁੱਕਾ ਹੈ। ਉਹ ਕਹਿੰਦਾ ਫਿਰ ਮੈਂ ਗੁਰੂ ਦਾ ਸਿੱਖ ਹਾਂ, ਮੈਂ ਹੁੱਕਾ ਪਾਣੀ ਬਿਲਕੁਲ ਨਹੀਂ ਚੱਕਾਂਗਾ, ਤੇ ਜੇ ਕੁਝ ਖਾਲੀ ਹੋਰ ਚੀਜ਼ ਹੁੰਦੀ ਤਾਂ ਮੈਂ ਚੱਕ ਲੈਂਦਾ, ਪਰ ਮੈਂ ਇਹ ਬਿਲ- ਬਿਲਕੁਲ ਨਹੀਂ ਚੱਕਾਂਗਾ। ਤਾਂ ਉਸਨੇ ਜਵਾਬ ਦੇ ਦਿੱਤਾ। ਤਾਂ ਮੁਹੰਮਦ ਅਬਦੁੱਲ ਸਮੁੰਦ ਖਾਂ ਕਹਿੰਦਾ ਕਿ ਤੈਨੂੰ ਪਤਾ ਮੇਰਾ ਜਵਾਬ ਦੇਣ ਦਾ ਕਿੰਨਾ ਹਰਜਾਨਾ ਭਰਨਾ ਪਵੇਗਾ, ਤੈਨੂੰ ਮੌਤ ਵੀ ਹੋ ਸਕਦੀ ਹੈ। ਉਹ ਕਹਿੰਦਾ ਚਾਹੇ ਕੁਝ ਵੀ ਕਰ ਦਿਓ ਜੀ, ਮੈਂ ਮੇਰੇ ਗੁਰੂ ਨੇ ਕਿਹਾ ਹੈ ਕਿਸੇ ਕਿਸਮ ਦਾ ਨਸ਼ਾ ਨਹੀਂ ਵਰਤਣਾ ਹੈ, ਇਸ ਕਰਕੇ ਮੈਂ ਇਹ ਨਹੀਂ ਚੱਕ ਸਕਦਾ। ਤੇ ਗੁਰੂ ਸਵਾਰਿਓ, ਤੇ ਫਿਰ ਉਹਨੇ ਕੀ ਕੀਤਾ, ਅਬਦੁੱਲ ਸਮੁੰਦ ਖਾਂ ਨੇ ਉਹਦੀ ਘਰਵਾਲੀ ਧੰਨ ਕੌਰ, ਉਹਦਾ ਪੁੱਤਰ ਕੜਾਕਾ ਸਿੰਘ ਤੇ ਉਹਦਾ ਪੁੱਤਰ ਖੜਕ ਸਿੰਘ ਤੇ ਉਹਦੀ ਇੱਕ ਨੂੰਹ, ਉਹਨਾਂ ਨੂੰ ਸ਼ਹੀਦ ਕੀਤਾ। ਸ਼ਹੀਦ ਕਰਕੇ ਇਸ ਪਿਆਰੇ ਜੈ ਸਿੰਘ ਨੂੰ ਬੋਹੜ ਦੇ ਦਰਖਤ ਦੇ ਨਾਲ ਪੁੱਠਾ ਲਟਕਾ ਕਰਕੇ ਫਿਰ ਇਹਦੀ ਪੈਰਾਂ ਵੱਲੋਂ ਖੱਲ ਲਾਹੁਣ ਲੱਗੇ। ਪੈਰਾਂ ਵੱਲੋਂ ਖੱਲ ਲਾਹ ਕਰਕੇ ਤੇ ਇਹਨੂੰ ਸ਼ਹੀਦ ਕਰ ਦਿੱਤਾ। ਪਰ ਇਸ ਗੁਰਸਿੱਖ ਨੇ ਉਸ ਦਾ ਹੁੱਕਾ ਪਾਣੀ ਨਹੀਂ ਚੱਕਿਆ ਤੇ ਆਪਣੀਆਂ ਸ਼ਹੀਦੀਆਂ ਦੇ ਦਿੱਤੀਆਂ। ਤੇ ਅੱਜ ਆਪਾਂ ਅਰਦਾਸ ਦੇ ਵਿੱਚ ਐਸੇ ਸਿੰਘਾਂ ਨੂੰ ਚੇਤੇ ਕਰਦੇ ਹਾਂ ਕਿ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਚਰਖੜੀਆਂ ਤੇ ਚੜ੍ਹੇ, ਬੰਦ ਬੰਦ ਕਟਵਾਏ, ਪੁੱਠੀਆਂ ਖੱਲਾਂ ਲਹਾਈਆਂ। ਕੀ ਆ ਬੇਟੇ, ਕਿਵੇਂ? ਪੁੱਠੀਆਂ ਹਾਈਆਂ।
ਖੱਲਾਂ ਲਹਾਈਆਂ।
ਜਿਨ੍ਹਾਂ ਨੇ ਪੁੱਠੀਆਂ ਖੱਲਾਂ ਲਹਾਈਆਂ, ਤਿੰਨਾਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ।
ਸ਼੍ਰੀ ਵਾਹਿਗੁਰੂ।
ਆਪਾਂ ਅਰਦਾਸ ਦੇ ਵਿੱਚ ਇਹ ਕਹਿੰਦੇ ਹਾਂ। ਸੋ ਹੁਣ ਬੱਚਿਓ, ਜਾਣਕਾਰੀ ਹੋਈ ਨਾ ਕਿ ਭਾਈ ਜੈ ਜੈ ਸਿੰਘ ਜੀ ਨੇ ਆਪਣੀ ਪੁੱਠੀ ਖੱਲ ਲਹਾ ਦਿੱਤੀ ਸੀ। ਕਿਉਂ ਲਹਾਈ? ਕਿ ਕਹਿੰਦਾ ਮੈਂ ਨਸ਼ੇ ਵਰਤਣ ਵਾਲੀ ਚੀਜ਼, ਸਾਡੇ ਗੁਰੂ ਨੇ ਕਿਹਾ ਹੈ ਕਿ ਨਸ਼ੇ ਦੇ ਨੇੜੇ ਵੀ ਨਹੀਂ ਜਾਣਾ, ਇਸ ਕਰਕੇ ਮੈਂ ਇਹ ਤਮਾਕੂ ਹੁੱਕਾ ਪਾਣੀ ਨਹੀਂ ਚੱਕਾਂਗਾ। ਸੋ ਇਹ ਵੀਡੀਓ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਕਰਿਓ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ।